ਦੋਸਤੋ, ਪਿਛਲੇ ਦਿਨਾਂ ਦੇ ਵਿੱਚ Flop YouTuber ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਉੱਤੇ ਵਿਵਾਦ ਛਿੜਦਾ ਹੈ। ਉਸ ਵੀਡੀਓ ਦੇ ਵਿੱਚ ਉਸ ਨੇ ਸਰਦਾਰ ਹਰੀ ਸਿੰਘ ਨਲੂਆ ਦੇ ਬਾਰੇ ਇੱਕ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਉਹ ਸਾਰਾ ਵਿਵਾਦ ਛਿੜਦਾ। ਲੋਕ ਉਸ ਨੂੰ ਮੰਦਾ ਚੰਗਾ ਵੀ ਬੋਲਦੇ ਆ, ਉਸ ਨੂੰ ਕਮੈਂਟਾਂ ਦੇ ਵਿੱਚ ਜਾ ਕੇ ਗਾਲਾਂ ਵੀ ਕੱਢਦੇ ਆ ਤੇ ਉਸ ਦੇ ਉੱਤੇ ਪਰਚਾ ਕਰਵਾਉਣ ਦੀ ਗੱਲ ਵੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਚੱਲਦੀ ਹੈ, ਕਿਉਂਕਿ ਕਿਹਾ ਜਾਂਦਾ ਕਿ ਉਹਨੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਦੋਸਤੋ, ਹੁਣ ਫਾਈਨਲੀ Flop YouTuber ਦੇ ਵੱਲੋਂ ਇੱਕ ਵੀਡੀਓ ਸਾਹਮਣੇ ਆਈ ਹੈ। ਇਸ ਸਾਰੇ ਵਿਵਾਦ ਦੇ ਉੱਤੇ ਉਸਨੇ ਇੱਕ ਵੀਡੀਓ ਬਣਾਈ ਹੈ। ਵੀਡੀਓ ਦੇ ਵਿੱਚ ਕੀ ਕਿਹਾ, ਤੁਹਾਨੂੰ ਅੱਗੇ ਦੱਸਦੇ ਹਾਂ। ਵੀਡੀਓ ਨੂੰ ਪੂਰਾ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, Flop YouTuber ਨੇ ਵੀਡੀਓ ਬਣਾ ਕੇ ਆਪਣੇ ਜਿਹੜੇ ਸਾਰੇ ਦੇਖਣ ਵਾਲਿਆਂ ਨੂੰ ਉਹਨੇ ਕਿਹਾ ਕਿ ਮੈਨੂੰ ਸਾਰੇ ਜਾਣੇ ਦੇਖਦੇ ਆ, ਹਿੰਦੂ ਵੀ ਦੇਖਦੇ ਆ, ਕ੍ਰਿਸਚੀਅਨ ਵੀ ਦੇਖਦੇ ਆ, ਸਿੱਖ ਵੀ ਦੇਖਦੇ ਆ, ਮੁਸਲਿਮ ਵੀ ਦੇਖਦੇ ਆ ਤੇ ਕਿਸੇ ਵੀ ਧਰਮ ਨੂੰ ਟਾਰਗੇਟ ਕਰਨਾ ਕਦੇ ਵੀ ਮੇਰਾ ਮਕਸਦ ਨਹੀਂ ਰਿਹਾ। ਨਾ ਹੀ ਮੈਂ ਕਦੇ ਕੋਈ ਪੇਡ ਪ੍ਰਮੋਸ਼ਨ ਕੀਤੀ ਹੈ ਤੇ ਨਾ ਹੀ ਮੈਂ ਕਿਸੇ ਧਰਮ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਫਿਰ ਵੀ ਜੇ ਕਿਸੇ ਦੀਆਂ ਭਾਵਨਾਵਾਂ ਇਹਦੇ ਨਾਲ ਭੜਕੀਆਂ, ਇਸ ਨਾਲ ਹੀ ਨਹੀਂ, ਇਦੋਂ ਪਹਿਲਾਂ ਵੀ ਕਿਸੇ ਮੇਰੀ ਵੀਡੀਓ ਕਰਕੇ ਕਿਸੇ ਦੀਆਂ ਭਾਵਨਾਵਾਂ ਭੜਕੀਆਂ, ਤਾਂ ਮੈਂ ਦਿਲੋਂ ਮਾਫੀ ਮੰਗਦਾ, ਕਿਉਂਕਿ ਮੇਰਾ ਕਦੇ ਵੀ ਕੋਈ ਅਜਿਹਾ ਮਕਸਦ ਨਹੀਂ ਹੁੰਦਾ। ਤੇ ਜਿਹੜੇ ਮੈਨੂੰ ਗਾਲਾਂ ਵੀ ਕੱਢ ਰਹੇ ਆ, ਉਹ ਵੀ ਮੇਰੇ ਦੋਸਤ ਆ, ਕਿਉਂਕਿ ਦੋਸਤ ਹੀ ਦੋਸਤਾਂ ਨੂੰ ਗਲਤੀ ਕਰਨ ਤੇ ਗਾਲਾਂ ਕੱਢਦੇ ਆ। ਪਰ ਉਸਨੇ ਦਿਲੋਂ ਮਾਫੀ ਮੰਗੀ ਆ। ਤੁਹਾਡਾ ਕੀ ਕਹਿਣਾ, ਕਮੈਂਟ ਕਰਿਓ, ਸ਼ੇਅਰ ਕਰਿਓ।